ਜੈ ਹਿੰਦ ਦੋਸਤੋ, ਮੈਂ ਪ੍ਰੀਤਮ ਸਿੰਘ, ਪ੍ਰੀਤਮ ਫਿਟ ਆਰਮੀ ਦਾ ਫਾਊਂਡਰ ਐਂਡ ਇੰਸਟ੍ਰਕਟਰ। ਜਵਾਨ ਸਾਡੇ ਪਹੁੰਚ ਚੁੱਕੇ ਨੇ ਬ੍ਰੇਕਫਾਸਟ ਕਰਨ ਦੇ ਲਈ। ਆਜੋ ਜੀ, ਆਜੋ, ਚਲੋ। ਹਾਂ, ਚਲੋ ਜੀ, ਚਲੋ ਚਲੋ, ਆਜੋ, ਆਜੋ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਚਲੋ ਪਤਾ ਜੀ, ਆਜੋ ਜੀ, ਦਿਖਾਈਏ ਕੀ ਬਣਿਆ। ਲਓ ਜੀ, ਪਹਿਲੀ ਅਕੈਡਮੀ ਜਿਹੜਾ ਬ੍ਰੇਕਫਾਸਟ ਦੇ ਵਿੱਚ ਤੁਹਾਨੂੰ ਪਰਾਂਠੇ ਦਿੱਤੇ ਜਾਂਦੇ ਨੇ, ਚਾਹ ਨਾਲ ਅਚਾਰ ਹੈ। ਚੈੱਕ ਕਰ ਸਕਦੇ ਹੋ ਤੁਸੀਂ। ਇਹ ਹੈ ਪ੍ਰੀਤਮ ਫਿਟ ਆਰਮੀ ਅਕੈਡਮੀ ਪੁਲਿਸ ਫੈਕਟਰੀ। ਆ ਦੇਖ ਇੱਧਰ ਚਾਰ। ਉਹ ਤੈਨੂੰ ਇੰਨਾ ਖੱਟਾ ਪਸੰਦ ਆ ਹੈ ਸਰਦਾਰ? ਇੰਨਾ ਖੱਟਾ ਪਸੰਦ ਆ ਤੈਨੂੰ? ਉਰੇ ਆ ਤੂੰ, ਸਭ ਦੇ ਉਰੇ ਆ। ਕਿਵੇਂ ਦਾ ਮਿਲਦਾ ਖਾਣਾ ਪੀਣਾ?
ਖਾਣਾ ਪੀਣਾ ਸੈੱਟ ਹੈ ਜੀ।
ਪੱਕਾ
ਸਹੀ ਹੈ ਖਾਣਾ ਪੀਣਾ ਜਮਾਂ ਜੀ, ਪਰੌਂਠੇ ਚਾਹ ਜੀ, ਦਾਲ ਚਾਰ ਡੇਲੀ ਡੇਲੀ।
ਪਰੌਂਠੇ ਚਾਹ ਡੇਲੀ ਮਿਲਦਾ? ਤੂੰ ਕਿਉਂ ਰੱਖਿਆ ਹੋਇਆ?
ਪਰੌਂਠਾ ਨਾਲ ਸਵਾਦ ਲੱਗਦਾ ਜੀ।
ਪਰੌਂਠਿਆਂ ਨਾਲ ਸਵਾਦ ਲੱਗਦਾ। ਇਹ ਉਹ ਦਾਲ ਨਹੀਂ ਪਈ ਹੈਗੀ, ਉਹ ਸੌਰੀ ਸਬਜ਼ੀ ਚੱਲ ਸੀਗੀ ਚਣਿਆਂ ਦੀ, ਵਧੀਆ ਲੱਗਦੀ ਹੈ?
ਨਾ ਜੀ। ਨਹੀਂ ਯਾਰ, ਉਹ ਦੂਜੇ ਦਿਨ ਵਧੀਆ ਲੱਗਦੀ, ਇਹ ਨਹੀਂ ਲੱਗਦੀ।
ਚਿੱਟੇ ਚਣੇ ਵਧੀਆ ਲੱਗਦੇ ਨੇ, ਇਹ ਬਲੈਕ ਚਣੇ ਵਧੀਆ ਲੱਗਦੇ।
ਨਾ ਇਹ ਦੂਜੇ।
ਹਾਂਜੀ, ਇਧਰ ਸਾਡੇ ਵਿਊਅਰ ਨੂੰ ਕੁਝ ਕਹਿਣਾ ਚਾਹੋਗੇ ਤੁਸੀਂ?
ਚਾਹ। ਕੀ ਗੱਲ ਭਾਜੀ?
ਹਾਂ ਸਰਦਾਰ ਜੀ, ਸਤਿ ਸ੍ਰੀ ਅਕਾਲ ਜੀ। ਕੀ ਚੱਲਦਾ?
ਵਧੀਆ ਜੀ, ਵਧੀਆ।
ਆ ਚਾਹ
ਪੀ ਲਓ ਜੀ, ਪੀ ਲਓ, ਪੀ ਲਓ।
ਮੈਂ ਪੀ ਲਾਂ? ਮੈਂ ਚਾਹ ਨਹੀਂ ਪੀਂਦਾ ਹੈਗਾ, ਫਿਰ ਬਾਡੀ ਨਹੀਂ ਬਣਨੀ ਹੈਗੀ। ਠੀਕ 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 ਹੈ, ਠੀਕ ਹੈ, ਠੀਕ ਹੈ, ਠੀਕ ਹੈ ਜੀ। ਆ ਦੇਖ ਲਓ, ਜਿਵੇਂ ਮੁੰਡਾ ਹੁਣ ਡਾਈਟ ਤੇ ਆ ਤੇ ਉਹਨੇ ਇੱਕ ਹੀ ਪਰਾਂਠਾ ਲਿਆ।
ਹਾਂਜੀ ਸਰ।
ਇਦਾਂ ਹਰ ਇੱਕ ਬੱਚੇ ਦਾ ਧਿਆਨ ਰੱਖਿਆ ਜਾਂਦਾ ਹੈ ਛੋਟੀ ਛੋਟੀ ਚੀਜ਼ਾਂ ਲੈ ਕੇ। ਇਹ ਨਹੀਂ ਹੈ ਕਿ ਤੁਸੀਂ ਪਰਾਂਠੇ ਖਾ ਕੇ weight loss ਨਹੀਂ ਕਰ ਸਕਦੇ ਹੈਗੇ, ਸਭ ਚੀਜ਼ਾਂ ਹੋ ਜਾਂਦੀਆਂ ਨੇ। ਬਸ ਗੱਲ ਹੈ ਕਿ ਤੁਹਾਡਾ ਕੈਲੋਰੀ ਡੈਫੀਸਿਟ, ਤੁਸੀਂ ਕਿੰਨੇ ਕੈਲੋਰੀ ਡੈਫੀਸਿਟ ਤੇ ਹੋ, ਉਸ ਅਕੋਰਡਿੰਗ ਤੁਸੀਂ ਉਹ ਕਰ ਸਕਦੇ ਹੋ। ਦੇਖ ਸਕਦੇ ਹੋ ਤੁਸੀਂ ਬੱਚਿਆਂ ਦਾ ਸਵੇਰ ਦਾ ਖਾਣਾ ਪੀਣਾ, ਬੈਠਣ ਦੇ ਲਈ ਦੇਖ ਲਓ ਬੱਚਿਆਂ ਦੇ ਪ੍ਰਬੰਧ ਪ੍ਰੋਪਰ ਪੂਰਾ, ਕਿਵੇਂ ਬੱਚੇ ਆਰਾਮ ਨਾਲ ਬੈਠ ਕੇ ਕੁਰਸੀ ਟੇਬਲ ਦੇ ਉੱਤੇ ਆਪਣਾ ਮੀਲ ਹੈ ਜਿਹੜਾ ਇੰਜੋਏ ਕਰ ਰਹੇ ਨੇ। ਪਹਿਲਵਾਨ ਤੂੰ ਬਚ ਬਚ ਕੇ ਜਾਣਾ, ਦੇਖੀ ਇਹ ਉਹੀ ਕੰਮ ਹੋ ਰਿਹਾ ਜਿਹੜਾ ਵਿਆਹ ਸ਼ਾਦੀਆਂ ਦੇ ਵਿੱਚ ਹੁੰਦਾ, ਜਿੰਨੇ ਵੀ ਮਾੜੀ ਜਿਹੀ ਬੁਰਕੀ ਪਾਉਣ ਲੱਗਦਾ ਜਦੇ ਕੈਮਰਾਮੈਨ ਮੂਹਰੇ ਆ ਜਾਂਦਾ ਜੀ। ਅੱਜ ਤੁਹਾਨੂੰ ਦੋ ਪਹਿਲਵਾਨਾਂ ਨਾਲ ਮਿਲਾਈਏ। ਆ ਪਹਿਲਵਾਨ ਆ ਪਰੌਂਠੇ ਹੈ, ਤੂੰ ਉਹ ਨਹੀਂ ਪਾਈ ਹੈਗੀ, ਵਾਈਟ ਚਨੇ ਨਹੀਂ ਪਾਏ, ਕੀ ਗੱਲ ਹੋ ਗਈ? ਨਹੀਂ ਇਹਦਾ ਸਾਡਾ ਤਕੜਾ ਪਹਿਲਵਾਨ ਹੈ। ਆ ਜਾਓ। ਅੱਛਾ, ਕਿੰਨਾ weight loss ਕਰਦਾ ਤੁਸੀਂ? Weight ਕਿੰਨਾ loss ਕੀਤਾ ਹੈ?
ਦਸ ਕਿੱਲੋ ਸਰ।
ਦਸ ਕਿੱਲੋ?
ਹਾਂਜੀ।
ਕਿੰਨਾ, ਕਿੰਨੇ ਦਿਨਾਂ ਚ?
ਦਸ ਦਿਨਾਂ 'ਚ।
ਦਸ ਦਿਨਾਂ ਚ ਦਸ ਕਿੱਲੋ?
ਹਾਂਜੀ।
ਪੱਕਾ?
ਹਾਂਜੀ।
ਝੂਠ ਤਾਂ ਨਹੀਂ ਬੋਲ ਰਿਹਾ ਹੈਗਾ?
ਦੇਖ ਲਿਓ।
ਖਾਣ ਪੀਣ ਦੀ ਕੋਈ ਕਮੀ?
ਨਾ ਸਰ।
ਸਾਰਾ ਓਕੇ ਆ? ਦੇਖ ਲਓ, ਮੁੰਡਾ ਤੁਹਾਡੇ ਸਾਹਮਣੇ ਪਰੌਂਠੇ ਵੀ ਖਾਂਦਾ, ਇਹਦੇ ਨਾਲੇ ਦਸ ਕਿੱਲੋ weight ਵੀ loss ਕਰਦਾ। ਪਹਿਲਵਾਨ ਤੇਰਾ?
ਜੀ ਸਾਡਾ ਚਾਰ ਕਿੱਲੋ ਹੋ ਗਿਆ।
ਚਾਰ ਕਿੱਲੋ weight ਕਿੰਨੇ ਦਿਨਾਂ ਚ ਪੁੱਤ?
ਹਾਂਜੀ ਜੀ, ਹਫ਼ਤੇ।
ਇੱਕ ਹਫ਼ਤੇ ਦੇ ਚਾਰ ਕਿੱਲੋ।
ਹਾਂਜੀ।
ਠੀਕ, ਕਿੱਥੋਂ ਆਏ ਤੁਸੀਂ?
ਜੀ ਜੀ ਮਲੇਰਕੋਟਲੇ ਸਾਈਡ।
ਮਲੇਰਕੋਟਲੇ ਤੋਂ ਆਏ?
ਹਾਂਜੀ।
ਠੀਕ ਹੈ, ਚਲੋ ਬਹੁਤ ਵਧੀਆ। ਮਲੇਰਕੋਟਲੇ ਦਾ ਮੁੰਡਾ, ਚੱਕ ਦੇ ਕੰਮ, ਚੱਕ ਦੇ। ਗਰਾਊਂਡ 'ਚ ਦੇਖਾਂਗੇ, ਬਾਕੀ ਤਾਂ ਛੱਡ ਹੈ ਜੀ। ਇੱਕ ਸਾਡਾ ਆਹ ਪਹਿਲਵਾਨ ਸੀਗਾ, ਇਹਦਾ ਬਹੁਤ ਜ਼ਿਆਦਾ ਹੀ weight loss ਹੋ ਗਿਆ, ਗਲਤੀ ਦੇ ਨਾਲ ਜ਼ਿਆਦਾ weight loss ਹੋ ਗਿਆ।
ਇੱਕ ਕਿਲੋ ਘਟਿਆ ਜੀ।
ਪਹਿਲਵਾਨ ਜੀ, ਮਾੜਾ ਦੱਸਿਓ, ਮੇਰੇ ਡੋਲੇ ਨਹੀਂ ਬਣ ਰਹੇ ਹੈਗੇ, ਮਾੜਾ ਜਿਹਾ ਦੱਸਿਓ ਥੋੜੀ ਡਾਈਟ ਦਾ। ਬੱਚਿਆਂ ਨਾਲ ਫਨ ਇੰਜੋਇਮੈਂਟ ਕਰਨਾ ਜ਼ਰੂਰੀ ਆ, ਇੰਨੀ ਕੁ ਚੀਜ਼ ਨਾਲੇ ਬੱਚੇ ਖੁਸ਼ ਹੋ ਜਾਂਦੇ ਨੇ। ਠੀਕ ਹੈ ਦੋਸਤੋ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਇਹ ਹੈ ਜੀ ਪ੍ਰੀਤਮ ਫਿੱਟ ਆਰਮੀ ਅਕੈਡਮੀ, ਇਹ ਹੈ ਮਾਹੌਲ ਇੱਥੇ ਦਾ। ਹਸੀ ਖੁਸ਼ੀ ਬੱਚੇ ਖਾਣਾ ਪੀਣਾ ਖਾਂਦੇ ਨੇ ਤੇ ਆਪਣੇ ਗੋਲ ਵੱਲ ਅੱਗੇ ਵਧਦੇ ਨੇ। ਤੁਸੀਂ ਵੀ ਅਕੈਡਮੀ ਆਉਣਾ ਚਾਹੋ ਤਾਂ ਆ ਸਕਦੇ ਹੋ, ਬਹੁਤ ਹੀ ਘੱਟ ਫੀਸ ਦੇ ਵਿੱਚ ਸਾਰਾ ਕੁਝ ਤੁਹਾਨੂੰ, ਖਾਣਾ ਪੀਣਾ, ਰਹਿਣਾ, ਪੜ੍ਹਾਈ, ਗਰਾਊਂਡ ਸਟੱਡੀ, ਸਭ ਚੀਜ਼ਾਂ। ਮਿਲਦੇ ਹਾਂ ਦੋਸਤੋ ਨੈਕਸਟ ਵੀਡੀਓ 'ਚ ਨੈਕਸਟ ਜਾਣਕਾਰੀ ਦੇਣਾ। ਮੈਂ ਵੀ ਜਾ ਕੇ ਪਰੌਂਠੇ ਖਾ ਲਾਂ ਹੁਣ। ਸਤਿ ਸ੍ਰੀ ਅਕਾਲ।